ਮਾਰਤੇ, ਮਾਰਤੀ, ਮਾਰਤੇ। ਆਪਣੀ ਹੀ ਪਤਨੀ ਨੂੰ ਪਤੀ ਨੇ ਗੋਲੀ ਮਾਰਤੀ। ਪਤੀ ਪਤਨੀ ਦਾ ਕਲੇਸ਼ ਇਸ ਮੋੜ ਤੇ ਪਹੁੰਚ ਗਿਆ ਕਿ ਨਾ ਹੁਣ ਪਤੀ ਰਿਹਾ ਤੇ ਨਾ ਹੀ ਪਤਨੀ। ਪਤਨੀ ਸੂਟ ਸੀ ਕੇ ਗੁਜ਼ਾਰਾ ਕਰਦੀ ਸੀ, ਪਤੀ ਦੇ ਨਾਲ ਉਸ ਦਾ ਕਲੇਸ਼ ਸੀ, ਇਸ ਕਰਕੇ ਉਹ ਪਤੀ ਤੋਂ ਵੱਖਰਾ ਰਹਿੰਦੀ ਸੀ। ਉਹ ਆਪਣੇ ਪੇਕੇ ਪਿੰਡ ਰਹਿ ਰਹੀ ਸੀ ਤੇ ਪਤੀ ਜਦੋਂ ਅੱਜ ਉਸ ਦੇ ਪੇਕੇ ਘਰ ਪਹੁੰਚ ਗਿਆ ਤੇ ਉੱਥੇ ਜਾ ਕੇ ਇਸ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਨਾਲ ਪਤਨੀ ਦੀ ਮੌਤ ਹੋ ਗਈ ਤੇ ਵਾਰਦਾਤ ਨੂੰ ਅੰਜਾਮ ਦੇ ਕੇ ਪਤੀ ਮੌਕੇ ਤੋਂ ਫਰਾਰ ਹੋ ਗਿਆ ਤੇ ਰਾਹ 'ਚ ਉਸਨੇ ਆਪਣੀ ਜ਼ਿੰਦਗੀ ਵੀ ਖਤਮ ਕਰ ਲਈ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਇਹ ਪੂਰਾ ਮਾਮਲਾ। DAINIKMAIL PUNJABI TV ਦੇ ਲਈ ਜਤਿੰਦਰਪਾਲ ਖਲੇਰ ਦੀ ਰਿਪੋਰਟ।
ਇਹ ਕਹਿੰਦੀ ਕੀ ਗਿਆ ਜਿਹੜੀ ਮੇਨ ਸੋਨਾ, ਕਹਿੰਦੀ ਇਹਨੇ ਨਹੀਂ ਛੱਡਿਆ, ਚੀਜ਼ ਕੋਈ ਇਹਨੇ ਨਹੀਂ ਕਹਿੰਦੀ ਛੱਡੀ। ਤੇ ਰਹਿ ਹੁਣ ਕੀ ਗਿਆ, ਲਿਜਾਣ ਵਾਲੀ ਕਿਹੜੀ ਚੀਜ਼ ਹੈ? ਫਰਨੀਚਰ ਨੂੰ ਕੀ ਕਰਨਾ? ਕਹਿੰਦੀ ਫ- ਪੁਰਾਣਾ ਫਰਨੀਚਰ ਅਸੀਂ ਲਿਜਾਣ ਨੂੰ। ਕਹਿੰਦੀ ਮਰਿਆ ਆ ਅੱਗੇ ਜਾਂ ਕਹਿੰਦੀ ਜੇ ਤੂੰ ਕੁਛ ਸਮਾਨ ਇੱਥੋਂ ਚੱਕ ਕੇ ਲੈ ਗਏ, ਐਵੇਂ ਕੁਛ ਖਾ ਕੇ ਮਰ ਗਿਆ ਤਾਂ ਬਰਿਆਈ ਸਿਰੇ ਆ ਜਾਣੀ। ਕਹਿੰਦੀ ਜਿੱਥੇ ਹੋਰ ਨਿਆਣੇ ਪਾਲਾਂਗੇ, ਤੇਰਾ ਸਾਰਾ ਕੁਛ ਕਹਿੰਦੀ ਬਣ ਜਾਣਾ ਆ। ਤੇ ਭਾਬੀ ਨੇ ਕਿਹਾ, ਕਹਿੰਦੀ ਦੇਖ ਗੁਰਵਿੰਦਰ, ਨਿਆਣੇ ਚੱਲ ਜਾਣੇ ਆ, ਤੂੰ ਕਹਿੰਦੀ ਨਿਆਣਿਆਂ ਦੇ ਮਗਰ ਨਹੀਂ ਜਾਣਾ। ਮੁੰਡਾ ਕਹਿੰਦਾ ਇੱਥੇ ਹੈ ਨਹੀਂਗਾ, ਜੇ ਮੁੰਡਾ ਇੱਥੇ ਹੈ ਨੀ, ਤੂੰ ਨਹੀਂ ਕਹਿੰਦੀ ਮਗਰ ਜਾਣਾ ਹੈਗਾ।
ਮਾਤਾ, ਕੀ ਨਾਂ ਤੁਹਾਡਾ?
ਮੇਰਾ ਨਾਂ ਪ੍ਰਦੀਪ ਕੌਰ।
ਅਹ ਕੀ ਤੁਹਾਡੇ ਕੀ ਲੱਗਦੇ ਆ ਇਹ?
ਮੇਰੀ ਧੀ ਧੀ ਕੁੜੀ ਸੀ ਮੇਰੀ, ਜਿਹਦੇ ਗੋਲੀ ਮਾਰ ਕੇ ਗਿਆ।
ਅੱਛਾ, ਕੀ ਨਾਂ ਕੁੜੀ ਦਾ?
ਕੁੜੀ ਦਾ ਨਾਮ ਮਨਪ੍ਰੀਤ ਕੌਰ।
ਗੋਲੀ ਕਿਹਨੇ ਮਾਰੀ ਆ?
ਉਹਦੇ ਪ੍ਰਾਹੁਣੇ ਨੇ, ਗੁਰਵਿੰਦਰ ਨੇ।
ਗੁਰਵਿੰਦਰ। ਕਿੱਥੇ ਦਾ ਆ?
ਰਾਜਪੁਰੇ ਦਾ।
ਅਹ ਇਹ ਕਿੱਥੇ ਦਾ ਬੰਦਾ?
ਰਾਜਪੁਰਾ ਗਰ ਇੱਥੇ ਸਮਰਾੜੀ ਦੇ ਨਾਲ ਹੀ ਆ, ਸਮਰਾੜੀ ਤਾਂ ਆਹ ਧੁਲੇਤੇ ਦੇ ਨਾਲ ਹੀ ਹੁਣ।
ਕਿੰਨੀ ਕੁ ਦੇਰ ਹੋ ਗਈ ਵਿਆਹ ਹੋਏ ਨੂੰ?
ਵਿਆਹ ਹੋਏ ਨੂੰ ਬਾਰਾਂ ਤੇਰਾਂ ਬਾਰਾਂ ਚ ਹੋਇਆ ਸੀ ਵਿਆਹ, ਸੰਨ ਬਾਰਾਂ ਚ, ਫਰ ਫਰਵਰੀ ਬਾਰਾਂ।
ਬਾਰਾਂ ਦੇ ਵਿੱਚ ਹੋਇਆ ਸੀ ਤੇ ਤੇਰਾਂ ਕੁ ਸਾਲ ਹੋ ਗਏ। ਕਿੰਨੇ ਬੱਚੇ ਆ ਉਹਦੇ?
ਦੋ ਬੱਚੇ ਆ, ਕੁੜੀ ਗਿਆਰਾਂ ਗਿਆਰ੍ਹਵੇਂ ਸਾਲ ਵਿੱਚ ਆ, ਮੁੰਡੇ ਨੂੰ ਦਸਵਾਂ ਸਾਲ ਹੋਣ ਲੱਗਾ।
ਕੀ ਹੁਣ ਕੁੜੀ ਤੁਹਾਡੀ ਜਿਹੜੀ ਆ ਕੀ ਕੰਮ ਕਰਦੀ ਸੀ ਘਰ ਹੁਣ?
ਕੁੜੀ ਕੱਪੜੇ ਸੀਂਦੀ ਸੀ, ਕੱਪੜੇ ਸੀ ਕੇ ਆਪਣੇ ਨਿਆਣੇ ਪਾਲਦੀ ਸੀਗੀ। ਕੁੜੀ ਨੇ ਤਾਂ ਸਾਨੂੰ ਕਦੇ ਸਾਡੇ ਕੋਲ ਕੁਛ ਮੰਗਿਆ ਵੀ ਨਹੀਂ ਸੀ। ਕਹਿੰਦੀ ਮੈਂ ਮਿਹਨਤ, ਮੈਂ ਕਹਿੰਦੀ ਆਪਣੇ ਨਿਆਣਿਆਂ ਜੋਗੀ ਹੈਗੀ, ਮੇਰੇ ਕੋਲ ਹੁਨਰ ਹੈਗਾ।
ਤੁਸੀਂ ਇੱਥੇ ਘਰੇ ਹੀ ਸੀਗੇ?
ਇਹ ਤਾਂ ਉਹਦੇ ਮੋਹਰਲੀ ਬੈਠਕ ਦੇ ਵਿੱਚ ਮਸ਼ੀਨਾਂ, ਫੇਰ ਚਾਚਾ ਇਹਦਾ ਆਇਆ, ਉਹਨੇ ਮਸ਼ੀਨ ਲੈ ਕੇ ਦੇ।
ਨਹੀਂ, ਤੁ- ਤੁਸੀਂ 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 ਘਰ ਸੀਗੇ?
ਅਸੀਂ ਘਰੇ ਹੀ ਸੀਗੇ, ਅਸੀਂ ਇੱਥੇ ਸੀ ਤਾਂ ਫੇਰ ਮੈਂ ਕੋਲ ਚਲੇ ਗਈ ਉੱਥੇ।
ਹਾਂਜੀ।
ਜਦੋਂ ਫੇਰ ਪ੍ਰਾਹੁਣਾ ਇਹ ਆਇਆ ਤਾਂ ਮੈਨੂੰ ਕੋਲ ਰਮਨ ਕਹਿੰਦੀ, ਨੌ ਮੇਰੀ ਕਹਿੰਦੀ, ਮੰਮੀ ਕਹਿੰਦੀ ਕਹਿੰਦੀ ਗੁਰਵਿੰਦਰ ਆਇਆ ਆ, ਤਾਂ ਕਹਿੰਦੀ ਤੂੰ ਜਾ ਕੇ ਦੇਖ ਉੱਧਰ। ਜਦੋਂ ਮੈਂ ਮਗਰ ਗਈ ਤਾਂ ਖੜਾ ਸੀ। ਕਹਿੰਦਾ ਮਨਪ੍ਰੀਤ, ਕਹਿ- ਕਹਿੰਦਾ ਏਦਾਂ ਮੈਨੂੰ ਚੰਗਾ ਨਹੀਂ ਹੈਗਾ ਬਈ ਤੂੰ ਬਈ ਬਈ ਤੂੰ ਇੱਥੇ ਬੈਠੀ, ਮੇਰਾ ਕਹਿੰਦਾ ਜੀ ਨਹੀਂ ਲੱਗਦਾ, ਮੈਂ ਰਾਤ ਨੂੰ ਬਹੁਤ ਔਖਾ ਆ, ਮੈਂ ਏਦਾਂ ਆ। ਇਹ ਕਹਿੰਦੀ ਵੀ ਇਹ ਤੂੰ ਪਹਿਲਾਂ ਸੋਚਣਾ ਸੀ, ਮੈਂ ਵੀ ਕਹਿੰਦੀ ਔਖੀ ਹੋ ਕੇ ਕਹਿੰਦੀ ਆਈ ਆ, ਵੀ ਦੁਖੀ ਹੋ ਕੇ ਤੂੰ ਇੰਨਾ ਦੁਖੀ ਕੀਤਾ ਮੈਨੂੰ, ਮੈਂ ਤਾਂ ਤੂੰ ਕਹਿੰਦਾ ਪਹਿਲਾਂ ਇਹ ਗੱਲ ਸੋਚਦਾ।
ਸਰ, ਇਹ ਕੀ ਮਾਮਲਾ ਸਾਹਮਣੇ ਆਇਆ?
ਤੇ ਮੁਕੰਦਪੁਰ ਥਾਣੇ ਵਿੱਚ ਪਿੰਡ ਟੈਂਡਾ ਪੈਂਦਾ। ਇੱਥੇ ਲੜਕੀ ਮਨਦੀਪ ਕੌਰ ਜਿਹੜੀ ਆ, ਇਹਦਾ ਆਪਣੇ ਹਸਬੰਡ ਨਾਲ ਆਪਣੇ ਚੱਲਦਾ ਸੀ ਲੜਾਈ ਝਗੜੇ ਦਾ ਤੇ ਇਹ ਆਪਣੇ ਪੇਕੇ ਪਿੰਡ ਇੱਥੇ ਰਹਿੰਦੀ ਸੀ। ਅੱਜ ਵਕਤ ਕਰੀਬ ਸਾਢੇ ਕੁ ਪੰਜ ਵਜੇ ਨਾਲ ਇਹਦੇ ਅਹ, ਮਨਦੀਪ ਕੌਰ ਦੀ ਮਦਰ ਨੇ ਦੱਸਿਆ ਵੀ ਇਹਦਾ ਜਿਹੜਾ ਜਵਾਈ ਸੀ ਉਹ ਮੋਟਰਸਾਈਕਲ ਤੇ ਆਇਆ ਤੇ ਮੇਰੀ ਜਿਹੜੀ ਲੜਕੀ ਸੀ ਉਹ ਕੱਪੜੇ ਸੀਨ ਦਾ ਕੰਮ ਕਰਦੀ ਸੀ ਆਪਣੇ ਕਮਰੇ 'ਚ ਬੈਠੀ। ਉਹ ਯਕਦਮ ਆ ਕੇ ਉਹਨਾਂ ਝਗੜਾ ਕਰਨ ਲੱਗ ਪਿਆ ਤੇ ਉਹਦੇ ਆ ਕੇ ਨੇ ਅਹ, ਗੋਲੀਆਂ ਚਲਾਤੀਆਂ ਰਿਵਾਲਵਰ।
ਅਹ ਕਿੰਨੀਆਂ ਗੋਲੀਆਂ ਲੱਗੀਆਂ ਕੁੜੀ ਦੇ?
ਕੁੜੀ ਦੇ ਪਹਿਲਾਂ ਇੱਕ ਧੌਣ 'ਚ ਲੱਗੀ ਆ, ਇੱਕ ਛਾਤੀ ਲੱਗੀ ਆ। ਦੋ ਗੋਲ ਇੱਥੇ ਮਿਲੇ ਆ, ਕੋਲ ਮਿਲੇ ਆ ਇੱਥੇ ਮੌਕੇ ਤੇ।
ਤੇ ਉਹ ਜਿਹੜਾ ਇਹਦਾ ਆਦਮੀ ਸੀਗਾ ਉਹ?
ਉਹ ਗੋਲੀਆਂ ਚਲਾਉਣ ਤੋਂ ਬਾਅਦ ਇੱਥੋਂ ਮੌਕੇ ਤੋਂ ਫਰਾਰ ਹੋ ਗਿਆ।
ਤੇ ਉਹ ਉਹਦਾ ਕੁਝ ਪਤਾ ਲੱਗਾ?
ਉਹਦੇ ਬਾਰੇ ਐਸੇ ਹੀ ਪੁਲਿਸ ਪਾਰਟੀਆਂ ਗਈਆਂ, ਟ੍ਰੇਸ ਕਰ ਰਹੇ।
ਸਰ ਸਰ ਕੀ ਨਾਮ ਕੀ ਹੈ ਉਹ ਲੜਕੇ ਦਾ?
ਗੁਰਵਿੰਦਰ ਸਿੰਘ ਜੀ।
ਤੇ ਉਹਦਾ ਪਤਾ ਲੱਗਾ ਪਿੰਡ ਕਿਹੜਾ?
ਉਹਦਾ ਪਿੰਡ ਆਪਣੇ ਫਿਲੌਰ ਥਾਣੇ 'ਚ ਪੈਂਦਾ ਰਾਜਪੁਰ।
ਤੇ ਕੁੜੀ ਤਾਂ ਇੱਥੇ ਦੀ ਸੀ ਪਿੰਡ ਦੀ?
ਕੁੜੀ ਰਟਾਂ ਦੀ ਰਹਿਣ ਵਾਲੀ ਸੀ। ਇਹਦਾ ਉਹਨਾਂ ਨਾਲ ਝਗੜਾ ਚੱਲਦਾ ਸੀ, ਡੇਢ ਕੁ ਸਾਲ ਤੋਂ ਉੱਥੇ ਰਹਿ ਰਹੀ ਸੀ।
ਬੱਚੇ ਕਿੰਨੇ
ਉਹਦੇ ਛੋਟੇ ਬੱਚੇ ਆ ਦੋ, ਇੱਕ ਬੇਟਾ ਇੱਕ ਬੇਟੀ।